ਹਾਂ, ਟਰੈਵਲ ਏਜੰਟਾਂ ਬਾਰੇ ਮੈਂ ਜ਼ਰੂਰ ਕਹੂੰਗਾ, ਥੋੜਾ ਜਿਹਾ ਚੱਲ ਰਿਹਾ ਅੱਜ ਕੱਲ੍ਹ ਗੱਲ ਕੋਈ ਟਰੈਵਲ ਏਜੰਟਾਂ ਦੀ। ਸਭ ਤੋਂ ਵੱਧ ਟਰੈਵਲ ਏਜੰਟਾਂ ਦੇ ਵਿਰੁੱਧ ਜੇ ਖੜਾ ਹੋਇਆ ਕੋਈ ਬਤੌਰ ਐਮਪੀ ਪਾਰਲੀਮੈਂਟ 'ਚ ਮੈਂ ਬੋਲਦਾ ਸੀ। ਹਜ਼ਾਰਾਂ ਮੁੰਡਿਆਂ ਨੂੰ ਸਾਊਦੀ ਅਰਬ ਚੋਂ, ਕਿਸੇ ਨੂੰ ਮਲੇਸ਼ੀਆ ਚੋਂ, ਕਿਸੇ ਨੂੰ ਸਿੰਗਾਪੁਰ ਚੋਂ, ਅਰਮੀਨੀਆ ਚੋਂ, ਲੀਬੀਆ ਚੋਂ ਮੈਂ ਕੱਢ ਕੇ ਲਿਆਇਆ। ਔਰ ਸੁਸ਼ਮਾ ਸਵਰਾਜ ਜੀ ਨੂੰ ਕਹਿੰਦਾ ਹੁੰਦਾ ਸੀ, ਇਹ ਟਰੈਵਲ ਏਜੰਟ ਜੜ ਨੇ ਇਹਦੀ, ਇੱਥੋਂ ਹੀ ਬੰਦ ਕਰੋ। ਸੋ ਮੈਂ ਨਹੀਂ ਚਾਹੁੰਦਾ ਕਿ ਸਾਡੇ ਜਵਾਨ ਨੌਜਵਾਨ ਜਿਹੜੇ ਨੇ ਉਹ ਪੈਸੇ ਫਸਾ ਕੇ ਬਹਿ ਜਾਣ, ਪਰ ਇੱਕ ਕਾਨੂੰਨੀ ਕੰਮ ਹੈ ਨਾ, ਕਾਨੂੰਨ ਮੁਤਾਬਕ ਕਾਰਵਾਈ ਹੋਊਗੀ ਨਾ। ਇੱਥੇ ਆਪਣੇ ਹੁਣ ਇਹ ਤਾਂ ਹੈ ਨਹੀਂ ਨਾ ਕਾਨੂੰਨ ਕਿ ਕਤਲ ਕਰਤਾ ਤਾਂ ਉਹਨੂੰ ਦੂਜੇ ਨੂੰ ਵੀ ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ, ਜੇ ਕਿਸੇ ਨੇ ਚੋਰੀ ਕਰ ਲਈ ਹੱਥ ਵੱਢ ਦਿਓ, ਜੇ ਕੋਈ ਕ੍ਰਾਈਮ ਕਰਕੇ ਭੱਜ ਕੇ ਲੱਤਾਂ ਵੱਢ ਦਿਓ। ਇਹ ਤਾਂ ਹੈ ਨਹੀਂ ਨਾ, ਆਪਣੇ ਕਾਨੂੰਨ ਮੁਤਾਬਕ ਹੈ ਨਾ। ਸੋ ਅਸੀਂ ਕੈਬਨਿਟ ਦੇ ਵਿੱਚ ਇਹ ਲਿਆ ਚੁੱਕੇ ਹਾਂ ਪਹਿਲੀ, ਸੈਂਟਰ ਨਾਲ ਅਸੀਂ ਗੱਲ ਕਰ ਲਈ, ਮੈਂ ਤਾਂ ਕਈ ਵੱਡੇ ਮੁਲਕਾਂ ਦੇ ਇਨਵੈਸਟਰਸ ਨਾਲ ਵੀ ਗੱਲ ਕਰ ਲਈ ਕਿ ਸਾਨੂੰ ਤੁਸੀਂ ਤਾਂ ਦੱਸ ਦਿਓ ਕਿ ਕਿਹੜਾ ਰਿਕੋਗਨਾਈਜ਼ਡ ਹੈ ਤੁਹਾਡੇ ਦੁਆਰਾ, ਕਿਹੜਾ ਟਰੈਵਲ ਏਜੰਟ ਤੁਸੀਂ Punjab ਚੋਂ ਰਿਕੋਗਨਾਈਜ਼ ਕੀਤਾ ਹੋਇਆ, ਕਿਹੜਾ ਕਿਹੜਾ ਇਲੀਗਲ ਹੈ, ਸਾਨੂੰ ਦੱਸ ਦਿਓ ਤੁਸੀਂ, ਤੇ ਅਸੀਂ ਜਿਹੜੇ ਇਲੀਗਲ ਨੇ ਅਸੀਂ ਉਹਨਾਂ ਨੂੰ ਬੰਦ ਕਰਦੇ ਹਾਂ। ਜੇ ਉਹ ਇਲੀਗਲ ਕੰਮ ਕਰ ਰਹੇ ਨੇ ਤਾਂ ਉਹਨਾਂ ਦਾ ਬੰਦ ਕਰਾਂਗੇ, ਪਲੱਸ ਜੇ ਉਹਨਾਂ ਨੇ ਪੈਸੇ ਲੋਕਾਂ ਦੇ ਦੱਬੇ ਨੇ ਤਾਂ ਉਹਨਾਂ ਦੀ ਪ੍ਰਾਪਰਟੀ ਅਟੈਚ ਕਰਾਂਗੇ, ਉਹ ਵੇਚ ਕੇ ਲੋਕਾਂ ਨੂੰ ਪੈਸੇ ਦੇਵਾਂਗੇ। ਮੈਂ ਕਿਉਂ ਚਾਹੂੰਗਾ ਸਾਡੇ ਨੌਜਵਾਨਾਂ ਨੂੰ ਕਿ ਉਹਨਾਂ ਨੂੰ ਧੋਖਾ ਹੋਵੇ ਉਹਨਾਂ ਨਾਲ ਕੋਈ, ਜਾਂ ਇੱਥੇ ਜੇਲ੍ਹਾਂ ਜਾਣ ਜਾਂ ਉੱਥੇ ਜੇਲ੍ਹਾਂ ਜਾਣ। ਉਧਰਲੇ ਮੁਲਕਾਂ 'ਚ ਵੀ ਜੇਲ੍ਹਾਂ 'ਚ ਫਿਰਦੇ ਨੇ ਕਿ ਤੁਸੀਂ ਫੇਕ ਡਾਕੂਮੈਂਟ ਤੇ ਆ ਗਏ ਜੀ। ਟਰੈਵਲ ਏਜੰਟ ਕਰਦੇ ਨੇ ਕੰਮ ਇਹ। ਸਭ ਤੋਂ ਪਹਿਲਾਂ ਮੈਂ ਆਵਾਜ਼ ਉਠਾਈ ਸੀ ਪਾਰਲੀਮੈਂਟ 'ਚ, ਅੱਜ ਵੀ ਪਾ ਕੇ ਦੇਖ ਲਿਓ YouTube ਤੇ। ਸੋ ਕਦੇ ਵੀ ਮੈਂ ਇਹ ਨਹੀਂ ਚਾਹੂੰਗਾ ਕਿ ਮੇਰੇ ਵਤਨ ਦੇ, ਮੇਰੇ ਦੇਸ਼ ਦੇ ਨੌਜਵਾਨ, Punjab ਦੇ ਨੌਜਵਾਨ ਕਿਤੇ ਧੱਕੇ ਖਾਣ ਗਲਤ ਹੱਥਾਂ 'ਚ ਚੜ੍ਹ ਕੇ। ਔਰ ਮੇਰਾ ਕੋਈ ਕਿਸੇ ਨਾਲ ਇਹ ਨਹੀਂ ਹੈਗਾ ਕਿ ਮੈਂ ਕੋਈ ਟਰੈਵਲ ਏਜੰਟਾਂ ਦਾ ਜਾਂ ਮੇਰੇ ਨਾਲ ਕੋਈ ਹਿੱਸਾ ਹੈ, ਮੇਰਾ ਕੋਈ, ਮੈਂ ਕੋਈ ਖੱਡ 'ਚ ਹਿੱਸਾ, ਟਰਾਂਸਪੋਰਟ 'ਚ। ਮੇਰਾ ਹਿੱਸਾ ਹੈ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈਗਾ, ਹੋਰ ਮੇਰਾ ਕਿਸੇ ਚੀਜ਼ 'ਚ ਹਿੱਸਾ ਨਹੀਂ। ਇਸ ਗੱਲ ਤੇ ਤੁਸੀਂ ਸਹੁੰ ਖਾ ਸਕਦੇ ਹੋ, ਇਸ ਗੱਲ ਤੇ ਤੁਸੀਂ ਸਹੁੰ ਖਾ ਸਕਦੇ ਹੋ ਮੇਰੀ, ਤੁਹਾਨੂੰ ਮੈਂ ਝੂਠਾ ਨਹੀਂ ਪੈਣ ਦੇਵਾਂਗਾ।